ਛੋਟੇ ਬੱਚਿਆਂ ਦੀ ਗੱਲ ਕਰੀਏ, ਬੱਚੇ ਸਿੱਧੇ ਕਰਨਾ ਕੋਈ ਸਿੰਪਲ ਤਰੀਕਾ ਹੈ? ਕੋਈ ਕਈ ਬੱਚੇ ਘਰੇ ਉੱਡਦੇ ਆ, ਉਹ ਕਈ ਤਾਂ ਚਲੋ ਸਿੱਧੀ ਟਾਂਗੀ ਤੇ ਉਹ ਚੰਗੇ ਚੰਗੇ ਆ ਪੈਰਾਂ ਦੇ ਸਹੀ, ਕੁਛ ਕਬੂਤਰ ਆਸੇ-ਪਾਸੇ ਟੱਚ ਮਾਰ ਕੇ ਆਉਂਦੇ, ਕੋਈ ਕੁਛ, ਉਹਨਾਂ ਦਾ ਕੋਈ ਹੱਲ ਕੋਈ?
ਜੇ ਤਾਂ ਬਈ ਸਰ ਕਬੂਤਰਾਂ, ਫੇਰ ਤਾਂ ਜੇ ਕਬੂਤਰਾਂ ਤੈਨੂੰ ਕਬੂਤਰੀ ਨਾਲ ਮਿਲਾਓ,
ਹੂੰ। ਹੂੰ।
ਦੋ ਚਾਰ ਦਿਨ ਉਹਨੂੰ ਕਬੂਤਰੀ ਨਾਲ ਮਿਲਾ ਕੇ
ਤੇ ਬਾਹਰ ਰੱਖੋ ਜਾਲ ਤੇ ਉਹਨੂੰ ਕਬੂਤਰੀ ਨੂੰ।
ਹਾਂ, ਕਬੂਤਰੀ ਉਹ ਜਿਹੜੇ ਜਿੱਥੇ ਆਪਾਂ ਛਤਰੀਆਂ ਲਾਉਂਦੇ ਆ, ਜਾਲਾਂ ਵਾਲੇ ਪੋਰ ਬਣੇ ਹੁੰਦੇ ਆ, ਉੱਤੇ ਉਸੇ ਕਬੂਤਰੀ ਨਾਲ ਮਿਲਾ ਕੇ ਜਾਲ 'ਚ ਟੰਗ ਦਿਓ ਉਹਨੂੰ, ਜਾਂ ਛਤਰੀ ਤੇ ਕਬੂਤਰ ਨਾਲ ਕਬੂਤਰੀ ਨਾਲ ਬੰਨ੍ਹ ਦਿਓ।
ਹੂੰ। ਹੂੰ।
ਉਹ ਦੋ ਤਿੰਨ ਦਿਨ ਬੰਨ੍ਹ ਦਿਓ, ਜਦੋਂ ਆਪਾਂ ਛੱਡਾਂਗੇ ਉਹਨੂੰ ਛੱਡਣਾ ਉਹੀ ਕਬੂਤਰੀ ਬੰਨ੍ਹ ਦਿਓ ਉੱਥੇ, ਆਰਾਮ ਦੇ ਨਾਲ ਇੱਕ ਵਾਰੀ ਬਹਾ ਦਿਓ ਉਹਨੂੰ, ਨੀਵੀਂ ਛਤਰੀ ਕਰਕੇ ਉਹਨੂੰ ਬੈਠਾ ਰਹਿਣ ਦਿਓ, ਖੁੱਲਾ ਫਿਰ ਜਦੋਂ ਆਪਣੇ ਆਪ ਉੱਡਿਆ ਉਹ, ਠੀਕ ਹੈ, ਜਾਂ ਨਾ ਉੱਡਿਆ ਤਾਂ ਉਹਨੂੰ ਵੀਹ ਪੱਚੀ ਮਿੰਟਾਂ ਬਾਅਦ, ਅੱਧੇ ਘੰਟੇ ਬਾਅਦ ਛੇੜ ਦਿਓ, ਫੇਰ ਨਹੀਂ ਬਈ ਜਾਂਦਾ ਉਹ।
ਹੂੰ। ਖੁੱਲਾ ਬੈਠਾ ਰਹਿੰਦਾ। ਹੂੰ। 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 ਜੇ ਕਬੂਤਰ ਜੇ ਕਬੂਤਰੀ ਉਡਾਉਣੀ ਤਾਂ ਕਬੂਤਰ ਰੱਖ ਲਓ ਐਵੇਂ।
ਫਿਰ ਕਬੂਤਰ ਰੱਖ ਲਓ ਜਾਂ ਮੰਨ ਲਓ ਰੰਗ ਰੁੰਗ ਲਾ ਦਿਓ ਮੋਢਿਆਂ ਤੇ।
ਤੇ ਬੱਚੇ?
ਬੱਚਿਆਂ ਦਾ ਤਾਂ ਬਈ ਐ ਹੁੰਦਾ, ਬੱਚਾ ਤੇ ਜਿਹੜਾ ਡਿੱਗਣ ਲੱਗ ਜਾਂਦਾ ਜਾਂ ਤਾਂ ਉਹਨੂੰ ਲਗਾਤਾਰ ਹੀ ਛੱਡਦੇ ਰਹੋ,
ਹੂੰ।
ਆਪਣੇ ਆਪ ਹੀ ਹਟ ਜਾਂਦਾ।
ਹੂੰ।
ਜਾਂ ਦੋ ਚਾਰ ਦਿਨ ਮਿਲਾ, ਦੋ ਤਿੰਨ ਦਿਨ ਬੰਨ੍ਹ ਲਓ ਛਤਰੀ ਤੇ ਫਿਰ ਛੱਡੋ, ਜਾਂ ਫਿਰ ਬਈ ਉਹਨੂੰ ਸ਼ਾਮ ਨੂੰ ਛੱਡੋ।
ਹੂੰ।
ਕਈ ਵਾਰ ਸ਼ਾਮ ਨੂੰ ਆਪਾਂ ਛੱਡ ਦਿੰਦੇ ਆ, ਆ ਜਾਂਦੇ ਬੱਚੇ ਸਿੱਧੇ ਆ ਜਾਂਦੇ ਆ।
ਹੁਣ ਕਈ ਕਈ ਵਾਰ ਇਹ ਹੁੰਦਾ ਨਾ, ਕਬੂਤਰ ਮੈਂ ਜ਼ਿਆਦਾਤਰ ਦੇਖਿਆ ਵੀ ਕਿਸੇ ਦੇ ਦੋ ਟਾਵਰ ਤੇ ਬੈਠਾ ਰਹਿੰਦਾ, ਕਿਸੇ ਦਾ ਵਾਟਰ ਬਾਕਸ ਤੇ ਬੈਠਾ ਰਹਿੰਦਾ।
ਉਹ ਉਹੀ ਆਏ, ਫਿਰ ਉਹਨੂੰ ਸ਼ਾਮ ਨੂੰ ਛੱਡਣਾ ਪੈਂਦਾ ਬਈ, ਕਿਉਂਕਿ ਬੱਚ ਸ਼ਾਮ ਨੂੰ ਛੱਡ ਲਓ, ਆਪਾਂ ਨੂੰ ਪਤਾ ਵੀ ਦੋ ਘੰਟੇ ਦਿਨ ਰਹਿ ਗਿਆ, ਉਹਦੇ ਛੱਡ।
ਹੂੰ। ਸ਼ਾਮ ਨੂੰ ਛੱਡ ਕੇ।